ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਣੇ ਚੈਨਲ Maa ka pyarorvlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਕਈ ਸਿਸਟਰ ਨਾ ਮੈਨੂੰ ਕਮੈਂਟ ਕਰਦੀਆਂ ਨੇ ਕਿ ਦੀਦੀ ਹਨਾ ਵੀ ਵੀਕਨੈਸ ਬਾਡੀ ਨੂੰ ਬਹੁਤ ਜ਼ਿਆਦਾ ਆਉਂਦੀ ਹੈ। ਦੇਖੋ, ਵੀਕਨੈਸ ਕਾਫੀ ਤਰ੍ਹਾਂ ਦੀ ਹੁੰਦੀ ਹੈ ਨਾ। ਕਈ ਵਾਰੀ ਤਾਂ ਆਪਾਂ ਨੂੰ ਜਿੱਦਾਂ ਕਿ ਆਪਣੇ ਸਰੀਰ ਦੇ ਵਿੱਚ ਨਾ ਕੋਈ ਆਪਰੇਸ਼ਨ ਵਗੈਰਾ ਆਪਾਂ ਨੂੰ ਕਰਵਾਇਆ ਹੁੰਦਾ ਜਾਂ ਕੋਈ ਬਿਮਾਰੀ ਦੇ ਕਾਰਨ ਹੋਈ ਹੁੰਦੀ ਹੈਗੀ, ਜਾਂ ਫਿਰ ਆਪਾਂ ਨੂੰ ਅੱਜ ਕੱਲ੍ਹ ਹਨਾ ਜਿਹਦੇ ਕਿ ਹੱਡ ਗੋਡੇ ਤੀਹ ਸਾਲ ਤੱਕ ਦੇ ਦੇ ਵੀ, ਮਤਲਬ ਕਿ ਨੀਚੇ ਵਾਲਿਆਂ ਦੇ ਵੀ ਜ਼ਿਆਦਾ ਕਾਫੀ ਪ੍ਰੋਬਲਮ ਆ ਰਹੀ ਹੈਗੀ। ਚਾਲੀ ਦੇ ਲਵੇ ਹਨਾ ਜਦੋਂ ਆਪਾਂ ਚਲੇ ਜਾਂਦੇ ਆ, ਉਸ ਟਾਈਮ ਆਪਾਂ ਨੂੰ ਆਪਣੀ ਖੁਰਾਕ ਦਾ, ਆਪਣੀ ਡਾਈਟ ਦਾ ਹਨਾ ਕਾਫੀ ਧਿਆਨ ਰੱਖਣਾ ਚਾਹੀਦਾ, ਜਿਹੜਾ ਕਿ ਆਪਾਂ ਨਹੀਂ ਰੱਖਦੇ। ਖਾਸ ਤੌਰ ਤੇ ਲੇਡੀਜ਼ ਹਨਾ, ਜਿੱਦਾਂ ਕਿ ਥੋੜਾ ਜਿਹਾ ਆਪਾਂ ਕੰਮ ਕਰਦੇ ਆ ਨਾ, ਆਪਾਂ ਥੱਕ ਜਾਂਦੇ ਆ, ਲੱਤਾਂ ਦੁਖਣ ਲੱਗ ਜਾਂਦੀਆਂ ਨੇ, ਲੱਕ ਦੁਖਣ ਲੱਗ ਜਾਂਦਾ ਹੈਗਾ, ਵੀਕਨੈਸ ਆਉਂਦੀ ਹੈਗੀ ਹਨਾ। ਇੱਥੋਂ ਤੱਕ ਕਿ ਵੀ ਘਰ ਦੇ ਜਿਹੜੇ ਵੀ ਆਪਣੀ ਹਨਾ ਲਾਈਫ ਹੈਗੀ, ਉਹ ਬਿਲਕੁਲ ਇਦਾਂ ਹੁੰਦਾਗਾ ਬਸ ਵੀ ਜ਼ਿੰਦਗੀ ਕੀ ਹੈ, ਕੁਝ ਨਹੀਂ ਹੈਗਾ। ਕਈ ਵਾਰੀ ਤਾਂ ਆਪਾਂ ਆਪਦੇ ਸਰੀਰ ਤੋਂ ਇੰਨਾ ਅੱਕ ਜਾਂਦੇ ਹੁੰਦਾ ਵੀ ਇਹ ਤਾਂ ਖਮ ਹਨਾ ਰੱਬ ਚੱਕ ਹੀ ਲਵੇ ਵੀ ਕੁਝ ਨਹੀਂ ਹੈਗਾ। ਦੇਖੋ, ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਆਪਾਂ ਆਪਣੇ ਹਨਾ ਸਾਰੇ ਕੰਮਾਂ ਕਾਜਾਂ ਵਾਸਤੇ ਆਪਾਂ ਟਾਈਮ ਕੱਢ ਲੈਂਦੇ ਹੈਗੇ, ਸਿਰਫ ਆਪਾਂ ਆਪਣੇ ਸਰੀਰ ਵਾਸਤੇ, ਆਪਣੀ ਡਾਈਟ ਵਾਸਤੇ ਹਨਾ ਇੱਧਰ ਧਿਆਨ ਨਹੀਂ ਦਿੰਦੇ ਹੈਗੇ। ਸਭ ਤੋਂ ਪਹਿਲਾਂ ਦੇਖੋ, ਮੈਂ ਸਾਰੇ ਹਨਾ ਆਪਣੇ ਭੈਣ ਭਰਾਵਾਂ ਨੂੰ ਬੇਨਤੀ ਕਰਨੀ ਚਾਹੂੰਗੀ ਕਿ ਦੇਖੋ, ਜਦੋਂ ਆਪਾਂ ਚਾਲੀ ਤੋਂ ਉੱਪਰ ਚਲੇ ਜਾਂਦੇ ਆ ਨਾ, ਉਸ ਟਾਈਮ ਜਿਹੜਾ ਘਿਓ ਆ, ਦੁੱਧ ਹੈ, ਥੋੜਾ ਜਿਹਾ ਉਹਦੀ ਮਾਤਰਾ, ਜਿਵੇਂ ਕਿ ਦੁੱਧ ਤੋਂ ਹਨਾ ਮਲਾਈ ਲਾ ਕੇ ਪੀ ਲੈਣੀ ਹੈਗੀ, ਤੇ ਜਿਹੜਾ ਘਿਓ ਹੈਗਾ ਹਨਾ ਉਹਨੂੰ ਆਪਾਂ ਥੋੜਾ ਜਿਹਾ ਘੱਟ ਮਾਤਰਾ ਦੇ ਵਿੱਚ ਲੈ ਲਓ, ਕਿਉਂਕਿ ਕਹਿੰਦੇ ਨੇ ਜੇ ਸਰੀਰ ਤੰਦਰੁਸਤ ਹੈ ਹਨਾ ਫੇਰ ਹੀ ਸਾਰਾ ਕੁਝ ਚੰਗਾ ਲੱਗਦਾ ਹੈ। ਨਹੀਂ ਤਾਂ ਚਾਹੇ ਤੁਹਾਡੇ ਆਲੇ ਦੁਆਲੇ ਹਨਾ ਸੋਨੇ ਚਾਂਦੀ ਦੇ ਭੰਡਾਰ ਲੱਗੇ ਪਏ ਹੋਣ, ਛੱਤੀ ਪਦਾਰਥ ਪਏ ਹੋਣ, ਜਦੋਂ ਆਪਦਾ ਸਰੀਰ ਠੀਕ ਨਹੀਂ ਹੈਗਾ ਉਦੋਂ ਹਨਾ ਕੋਈ ਵੀ ਚੀਜ਼ ਚੰਗੀ ਨਹੀਂ ਲੱਗਦੀ ਹੈਗੀ। ਇੱਕ ਵਾਰ ਨਾ ਇੱਕ ਕਾਫੀ ਟਾਈਮ ਪੁਰਾਣੀ ਗੱਲ ਹੈਗੀ, ਕੋਈ ਕਹਿੰਦਾ ਵੀ ਹਨਾ ਜਪਜੀ ਸਾਹਿਬ ਦਾ ਪਾਠ ਮਤਲਬ ਕਿ ਕਰਿਆ ਕਰੋ, ਤੇ ਉਹ ਕਹਿੰਦਾ ਵੀ ਲੈ ਜਪਜੀ ਸਾਹਿਬ ਦਾ ਪਾਠ ਕਰਨ ਨਾਲ ਹਨਾ ਕੀ ਹੁੰਦਾ ਹੈਗਾ। ਕਹਿੰਦਾ ਮੈਂ ਤਾਂ ਵਾਹਿਗੁਰੂ ਤੋਂ ਕਹਿੰਦਾ ਇੰਨਾ ਕੁਛ ਮੰਗਿਆ ਸੀਗਾ, ਕਹਿੰਦਾ ਮੈਨੂੰ ਤਾਂ ਕੁਛ ਵੀ ਦਿੱਤਾ ਨਹੀਂ ਹਜੇ ਤੱਕ, ਤੇ ਮੈਂ ਨਹੀਂ ਕਰਨਾ ਹੈਗਾ। ਉਹ ਕਹਿੰਦਾ ਵੀ ਇੱਕ ਦਿਨ ਨਾ ਮੈਂ ਫਿਰ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਆ ਰਿਹਾ, ਕਹਿੰਦੇ ਮੇਰੀ ਮਾਂ ਵੀ ਕਹਿੰਦੀ ਹੈ ਵੀ ਤੂੰ ਇੰਨੀ ਜਲਦੀ ਕਿਉਂ ਵਾਪਸ ਆ ਗਿਆ ਨਾ। ਤੇ ਕਹਿੰਦੇ ਵੀ ਮੈਂ ਆਖਿਆ ਵੀ ਨਹੀਂ ਕੁਛ ਨਹੀਂ ਹੈਗਾ, ਵੀ ਮੈਂ ਤਾਂ ਊਂ ਹੀ ਆ ਗਿਆ ਹਨਾ। ਦੂਸਰੇ ਦਿਨ ਉਹ ਕਹਿੰਦਾ ਮੇਰਾ ਮਨ ਨਾ ਕਰੇ ਜਾਣ ਨੂੰ, ਵੀ ਮੈਨੂੰ ਹਨਾ ਰੱਬ ਨੇ ਕੁਛ ਨਹੀਂ ਦਿੱਤਾ, ਵੀ ਮੈਂ ਨਹੀਂ ਜਾਂਦਾ ਹੈਗਾ। ਤੇ ਕਹਿੰਦੇ ਮੇਰੀ ਮਾਂ ਕਹਿੰਦੀ ਹੈ ਵੀ ਨਹੀਂ ਤੂੰ ਜਾ ਹਨਾ, ਵੀ ਗੁਰੂ ਸਾਹਿਬਾਂ ਦੇ ਤੂੰ ਮੱਥਾ ਤਾਂ ਟੇਕ ਕੇ ਆ। ਕਹਿੰਦਾ ਵੀ ਮੈਂ ਚਲਿਆ ਗਿਆ। ਕਹਿੰਦਾ ਜਦੋਂ ਮੈਂ ਜਾ ਕੇ ਕਹਿੰਦਾ ਵੀ ਵਾਪਸ ਆ ਰਿਹਾ ਸੀ, ਕਹਿੰਦਾ ਬਹੁਤ ਵੱਡੀ ਗੱਡੀ ਹਨਾ ਬਾਹਰ ਖੜੀ, ਤੇ ਮੈਂ ਉਹਨੂੰ ਦੇਖ ਕੇ ਕਹਿੰਦਾ ਬੜਾ ਖੁਸ਼ ਹੋਇਆ ਵੀ ਹਨਾ ਦੇਖੋ ਮੈਂ ਇਹ ਗੱਡੀ ਕਿੱਦਣ ਦੀ ਚਾਹੁੰਦਾ ਸੀ, ਪਰ ਵਾਹਿ ਰੱਬ ਨੇ ਮੇਰੀ ਸੁਣੀ ਨਹੀਂ ਹੈ। ਕਹਿੰਦਾ ਮੈਂ ਅੰਦਰੋਂ ਅੰਦਰ ਰੱਬ ਨੂੰ ਵੀ ਕੋਸ ਰਿਹਾ ਸੀਗਾ ਨਾ ਵੀ ਮੈਨੂੰ ਸੁਣੀ ਨਹੀਂ, ਮੈਨੂੰ ਕੁਛ ਨਹੀਂ ਦਿੱਤਾ ਹੈਗਾ ਨਾ। ਕਹਿੰਦੇ ਉਹਦੇ ਵਿੱਚ ਇੱਕ ਬੰਦਾ ਉਤਰਿਆ ਜਿਹੜਾ ਕਿ ਇੱਕ ਸਾਈਡ ਤੋਂ ਹਨਾ ਪੂਰੀ ਤਰ੍ਹਾਂ ਦੇ ਨਾਲ ਅਪਾਹਿਜ ਸੀਗਾ, ਅਧਰੰਗ ਹੋਇਆ ਹੋਇਆ ਸੀ, ਦੋ ਬੰਦਿਆਂ ਨੇ ਉਹਨੂੰ ਫੜਿਆ ਹਨਾ। ਤੇ ਕਹਿੰਦਾ ਮੈਂ ਜਦੋਂ ਜਾ ਕੇ ਉਹਦੇ ਨਾਲ ਮਤਲਬ ਕਿ ਮਿਲਣਾ ਚਾਹਿਆ, ਮੈਂ ਗੱਡੀ ਦੇਖੀ, ਮੈਂ ਉਹਨੂੰ ਕਹਿੰਦਾ ਹੱਥ ਮਿਲਾਉਣ ਦੀ ਕੋਸ਼ਿਸ਼ ਕੀਤੀ, ਕਹਿੰਦੇ ਉਹ ਤੋਂ ਹੱਥ ਨਾ ਮਿਲਾਇਆ ਗਿਆ, ਵੀ ਚਲੋ ਦੂਰ ਹੀ ਮੈਂ ਉਹ ਕਰਤਾ।
ਤੇ ਕਹਿੰਦੇ ਮੈਨੂੰ ਮੈਂ ਉਹਨੂੰ ਆਖਿਆ ਵੀ ਇਹ ਗੱਡੀ ਤੁਹਾਡੀ ਹੈ? ਉਹ ਕਹਿੰਦਾ ਵੀ ਹਾਂ, ਇਹ ਮੇਰੀ ਹੈ, ਵੀ ਇਦਾਂ ਦੀਆਂ ਗੱਡੀਆਂ ਤਾਂ ਕਹਿੰਦਾ ਵੀ ਮੇਰੇ ਕੋਲ ਬਹੁਤ ਜ਼ਿਆਦਾ ਹੀ ਨਹੀਂ ਹੈ। ਕਹਿੰਦਾ ਮੈਂ ਕਿਹਾ ਤੁਸੀਂ ਕਿੰਨੇ ਕਿਸਮਤ ਵਾਲੇ? ਤੇ ਉਹ ਕਹਿੰਦਾ ਵੀ ਮੈਂ ਕਿਸਮਤ ਵਾਲਾ ਨਹੀਂ ਹੈਗਾ, ਵੀ ਕਿਸਮਤ ਵਾਲਾ ਤਾਂ ਤੁਸੀਂ ਹੋ। ਕਹਿੰਦਾ ਮੈਂ ਕਿਹਾ ਵੀ ਮੈਂ ਕਿਹੜੀ ਕਿਸਮਤ ਵਾਲਾ, ਮੇਰੇ ਕੋਲ ਤਾਂ ਵੀ ਕੁਝ ਵੀ ਨਹੀਂ ਹੈਗਾ, ਮੈਂ ਤਾਂ ਕਿੱਦਾਂ ਦਾ ਰੱਬ ਤੋਂ ਮੰਗ ਰਿਹਾ, ਵੀ ਮੈਨੂੰ ਤਾਂ ਨਾ ਕੁਝ ਵੀ ਨਹੀਂ ਦਿੱਤਾ ਹੈਗਾ, ਵੀ ਤੁਸੀਂ ਅੱਡੇ ਕੋਲੇ ਹਨਾ ਕਿੱਡੀ ਵੱਡੀ ਗੱਡੀ ਹੈ, ਤੁਸੀਂ ਕਹਿੰਦੇ ਵੀ ਇਦਾਂ ਦੀਆਂ ਮੇਰੇ ਕੋਲ ਹੋਰ ਬਹੁਤ ਗੱਡੀਆਂ ਨੇ। ਉਹ ਹੱਸ ਪਿਆ, ਕਹਿੰਦੇ ਕਹਿੰਦਾ ਵੀ ਮੇਰੇ ਕੋਲੇ ਗੱਡੀਆਂ ਤਾਂ ਬਹੁਤ ਨੇਗੀਆਂ ਹਨਾ, ਪਰ ਮੈਂ ਉਹ ਗੱਡੀਆਂ ਨੂੰ ਕਰਾਂ ਕੀ ਹਨਾ, ਮੈਂ ਦੋ ਬੰਦਿਆਂ ਦੇ ਸਹਾਰੇ ਦੇ ਨਾਲ ਇਹਦੇ ਵਿੱਚ ਉਤਰਿਆ, ਮੈਂ ਕਿਧਰੇ ਇਕੱਲਾ ਜਾ ਨਹੀਂ ਸਕਦਾ, ਮੈਂ ਘੁੰਮ ਨਹੀਂ ਸਕਦਾ, ਮੈਂ ਕੁਝ ਖਾ ਨਹੀਂ ਸਕਦਾ, ਮੈਂ ਆਪਦੀ ਜ਼ਿੰਦਗੀ ਨੂੰ ਇੰਜੋਏ ਨਹੀਂ ਕਰ ਸਕਦਾ ਹੈਗਾ ਹਨਾ, ਵੀ ਜਿਹੜਾ ਮੇਰਾ ਸਰੀਰ ਆ ਉਹ ਬਿਲਕੁਲ ਬੇਕਾਰ ਹੋ ਚੁੱਕਿਆ ਹੈ। ਕਹਿੰਦਾ ਮੈਂ ਉਸ ਟਾਈਮ ਮੇਰੇ ਦਿਲ ਤੇ ਐਡੀ ਸੱਟ ਲੱਗੀ ਕਿ ਹੇ ਵਾਹਿਗੁਰੂ ਜੀ, ਵੀ ਜਿਹੜਾ ਕੁਛ ਤੂੰ ਮੈਨੂੰ ਦਿੱਤਾ ਹੈ ਨਾ, ਵੀ ਉਹ ਤਾਂ ਮੈਂ ਕਦੇ ਸੋਚਿਆ ਹੀ ਨਹੀਂ ਹੈਗਾ ਹਨਾ। ਇੱਕ ਸਰੀਰ ਹੈ ਜਿਹੜਾ ਕਹਿੰਦੇ ਹੁੰਦੇ ਹੈਗੇ ਹਨਾ, ਕਹਿੰਦੇ ਕਹਿੰਦੇ ਦਸ ਵਸਤੂ ਲੈ ਪਾਛੇ ਪਾਵੈ, ਏਕ ਵਸਤ ਕਾਰਨ ਬਿਖੋਟ ਗਵਾਵੈ, ਏਕ ਭੀ ਨਾ ਦੇ ਦਸ ਭੀ ਹਿਰਲੇ, ਤੋ ਮੂੜਾ ਕੋ ਕਹਾਂ ਕਰੇ। ਕਹਿੰਦੇ ਹੇ ਮੂਰਖ, ਕਹਿੰਦੇ ਜਿਹੜੀਆਂ ਤੈਨੂੰ ਉਹਨੇ ਦਸ ਚੀਜ਼ਾਂ ਦਿੱਤੀਆਂ ਨੇ ਉਹ ਤਾਂ ਤੇਰੇ ਯਾਦ ਨਹੀਂ। ਜਿੱਦਾਂ ਕਿ ਆਪਾਂ ਕਹਿ ਦਿੰਦੇ ਹਾਂ ਹਨਾ ਵੀ ਮੇਰਾ ਪੁੱਤ ਨਸ਼ੇ ਤੋਂ ਹਟ ਜੇ ਹਨਾ, ਜਦੋਂ ਉਹਨੇ ਤੈਨੂੰ ਪੁੱਤ ਮੰਗਿਆ ਸੀ ਤੈਨੂੰ ਪੁੱਤ ਦਿੱਤਾ, ਤੈਨੂੰ ਘਰ-ਬਾਰ ਦਿੱਤਾ, ਤੈਨੂੰ ਜ਼ਮੀਨ ਜਾਇਦਾਦ ਦਿੱਤੀ, ਜੇ ਹੁਣ ਤੇਰਾ ਪੁੱਤ ਨਸ਼ੇ ਤੇ ਲੱਗ ਗਿਆ ਹਨਾ, ਉਹ ਤੈਨੂੰ ਦਿਖ ਰਿਹਾ ਵੀ ਵਾਹਿਗੁਰੂ ਜੀ ਨੇ ਹਨਾ ਮੇਰਾ ਹੀ ਮਾੜੀ ਕਰਤੀ, ਪਰ ਕਰਮ ਤੇਰੇ ਨਹੀਂ, ਵਾਹਿਗੁਰੂ ਜੀ ਨੇ ਨਹੀਂ, ਉਹ ਤੈਨੂੰ ਯਾਦ ਨਹੀਂ ਹਨਾ। ਆਪਾਂ ਬਸ ਉਦੋਂ ਕਹਿ ਦਿੰਦੇ ਵੀ ਰੱਬ ਤਾਂ ਮੇਰੀ ਸੁਣਦਾ ਨਹੀਂ ਹੈਗਾ ਹਨਾ। ਦੇਖੋ ਜਿਹੜੀਆਂ ਚੀਜ਼ਾਂ ਦਿੱਤੀਆਂ ਹੁੰਦੀਆਂ ਨੇ, ਜੇ ਕਹਿੰਦੇ ਉਹ ਵੀ ਖੋਹ ਲਏ ਫੇਰ ਤੂੰ ਕੀ ਕਰ ਲੇਗਾ ਹਨਾ, ਤੂੰ ਮੂਰਖ ਉਹਨੂੰ ਹਰ ਕਹਿੰਦੇ ਜਿਸ ਠਾਕੁਰ ਸੋ ਨਾਹੀ ਚਾਰਾ,
ਤਾ ਕੋ ਕੀਜੈ ਸਦ ਨਮਸਕਾਰਾ।
ਕਿਉਂਕਿ ਜੇ ਉਹਦੇ ਉੱਤੇ ਆਪਣਾ ਦੇਖੋ ਜ਼ੋਰ ਤਾਂ ਕੋਈ ਨਹੀਂ ਹੈਗਾ, ਇੱਕ ਮੰਗ ਸਕਦੇ ਆ ਹਨਾ, ਉਹਦੀ ਮਰਜ਼ੀ ਹੈ ਪੂਰੀ ਕਰੇ ਨਾ ਕਰੇ, ਇਹ ਵਾਹਿਗੁਰੂ ਜੀ ਦੀ ਉਹ ਹੈ। ਪਰ ਉਹ ਇਨਸਾਨ ਕਹਿੰਦਾ ਵੀ ਮੈਂ ਦੁਬਾਰਾ ਕਹਿੰਦਾ ਅੰਦਰ ਗਿਆ, ਮੈਂ ਵਾਹਿਗੁਰੂ ਜੀ ਅੱਗੇ ਅਰਦਾਸ ਕੀਤੀ ਕਿ ਹੇ ਵਾਹਿਗੁਰੂ ਜੀ, ਤੇਰਾ ਕੋਟ ਕੋਟ ਧੰਨਵਾਦ ਹੈ ਕਿ ਤੂੰ ਮੈਨੂੰ ਸਰੀਰਕ ਤੰਦਰੁਸਤੀ ਦਿੱਤੀ ਹੈ, ਕਿਉਂਕਿ ਜੇ ਮੇਰਾ ਸਰੀਰ ਹੀ ਤੰਦਰੁਸਤ ਨਹੀਂ ਹੋਊਗਾ ਤਾਂ ਮੈਂ ਇਹਨਾਂ ਕਾਰਾਂ ਗੱਡੀਆਂ ਪੈਸਿਆਂ ਦਾ ਕੀ ਕਰੂੰਗਾ ਹਨਾ। ਉਸੇ ਤਰੀਕੇ ਦੇ ਨਾਲ ਸਭ ਤੋਂ ਪਹਿਲਾਂ ਦੇਖੋ ਮੈਂ ਤੁਹਾਨੂੰ ਅੱਜ ਇੱਕ ਥੋੜ੍ਹੀਆਂ ਜਿਹੀਆਂ ਡਾਈਟਾਂ ਦੱਸੂੰਗੀ ਜਿਹੜੀਆਂ ਕਿ ਤੁਸੀਂ ਨੇ ਜ਼ਰੂਰ ਰੈਗੂਲਰ ਹਨਾ ਕਰਨੀਆਂ ਨੇਗੀਆਂ। ਦੇਖਿਓ ਫਿਰ ਦਿਨਾਂ ਦੇ ਵਿੱਚ ਤੁਹਾਡੇ ਸਰੀਰ ਨੂੰ ਕਾਫੀ ਜ਼ਿਆਦਾ ਫਰਕ ਪੈ ਜਾਊਗਾ। ਇੱਕ ਤਾਂ ਤੁਸੀਂ ਨੇ ਹਨਾ ਲੈਣੇ ਨੇ, ਨੋਟ ਕਰ ਲਿਓ ਕਿਉਂਕਿ ਲਿਖ ਲਿਓ ਚੀਜ਼ਾਂ ਨਾ ਲੈ ਕੇ ਤੁਸੀਂ ਨੇ ਇਹਨਾਂ ਨੂੰ ਪੀਸਣਾ ਹੈਗਾ। ਥੋੜਾ ਜਿਹਾ ਤਾਂ ਹਨਾ ਤੁਸੀਂ ਜਿੱਦਾਂ ਕਿ ਸੌ ਗ੍ਰਾਮ ਲੈ ਲਓ ਚਾਹੇ ਦੋ ਸੌ ਗ੍ਰਾਮ ਲੈ ਲਓ, ਤੁਸੀਂ ਕੁਆਂਟੀਟੀ ਦੇ ਹਿਸਾਬ ਨਾਲ ਲੈ ਸਕਦੇ ਹੋ, ਪਰ ਬਰਾਬਰ ਮਾਤਰਾ ਦੇ ਵਿੱਚ ਲੈਣੇ ਆ ਹਨਾ। ਕਾਜੂ ਲੈਣੇ ਆ, ਦੋ ਸੌ ਗ੍ਰਾਮ ਕਾਜੂ ਲੈ ਲਓ, ਦੋ ਸੌ ਗ੍ਰਾਮ ਖਸਖਸ ਲੈ ਲਓ, ਦੋ ਸੌ ਗ੍ਰਾਮ ਤੁਸੀਂ ਪਿਸਤਾ ਲੈਣਾ ਹੈ, ਦੋ ਸੌ ਗ੍ਰਾਮ ਹੀ ਤੁਸੀਂ ਨੇ ਆਪਣੇ ਮਗਜ ਲੈਣੇ ਆ, ਦੋ ਸੌ ਗ੍ਰਾਮ ਹੀ ਤੁਸੀਂ ਨੇ ਬਦਾਮ ਲੈਣੇ ਆ, ਦੋ ਸੌ ਗ੍ਰਾਮ ਹੀ ਆਪਾਂ ਨੇ ਫੁੱਲ ਮਖਾਣੇ ਲੈਣੇ ਆ। ਇਹਨਾਂ ਨੂੰ ਆਪਾਂ ਸਾਰੀਆਂ ਚੀਜ਼ਾਂ ਨੂੰ ਹਨਾ ਮਿਕਸ ਕਰਕੇ ਪੀਸ ਲੈਣਾ। ਹੁਣ ਤਾਂ ਵੈਸੇ ਸਰਦੀਆਂ ਆ ਰਹੀਆਂ ਨੇ, ਤੁਸੀਂ ਦੋ ਸੌ ਗ੍ਰਾਮ ਅਖਰੋਟ ਵੀ ਲੈ ਸਕਦੇ ਹੋ ਹਨਾ। ਇਹਨਾਂ ਨੂੰ ਚੰਗੇ ਤਰੀਕੇ ਦੇ ਨਾਲ ਤੁਸੀਂ ਨੇ ਪੀਸ ਲੈਣਾ। ਪੀਸ ਕੇ ਤੁਸੀਂ ਹਨਾ ਕਿਸੇ ਵੀ ਬਰਤਨ ਦੇ ਵਿੱਚ, ਛੋਟੀ ਡੱਬੀ ਵਗੈਰਾ ਦੇ ਵਿੱਚ ਪਾ ਕੇ ਰੱਖ ਲਿਓ। ਫਿਰ ਤੁਸੀਂ ਸ਼ਾਮ ਨੂੰ ਅੱਧਾ ਚਮਚ ਦੇਸੀ ਘਿਓ ਦਾ ਲੈ ਕੇ ਉਹਨੂੰ ਨਾ ਕਿਸੇ ਵੀ ਫਰਾਈ ਪੈਨ ਦੇ ਵਿੱਚ, ਤਿੜਕਣੀ ਦੇ ਵਿੱਚ ਪਾ ਕੇ ਦੋ ਚਮਚ ਤੁਸੀਂ ਨੇ ਇਹਦੇ ਪਾ ਲੈਣੇ ਆ, ਪਾਊਡਰ ਦੇ ਪਾ ਲੈਣੇ ਆ, ਜਿਹੜੇ ਮੈਂ ਤੁਹਾਨੂੰ ਹਨਾ ਦੱਸਿਆ ਵੀ ਇਸ ਤਰੀਕੇ ਨਾਲ ਪੀਸ ਕੇ ਤੁਸੀਂ ਨੇ ਰੱਖ ਲੈਣਾ। ਅੱਧਾ ਚਮਚ ਦੇਸੀ ਘਿਓ ਦਾ, ਦੋ ਚਮਚ ਇਸ ਦੇ, ਥੋੜਾ ਜਿਹਾ ਇਹਨੂੰ ਰੋਸਟ ਜਿਹਾ ਕਰਕੇ ਫਿਰ ਤੁਸੀਂ ਨੇ ਇੱਕ ਗਲਾਸ ਦੁੱਧ ਦਾ ਪਾ ਦੇਣਾ ਚੰਗੇ ਤਰੀਕੇ ਨਾਲ। ਅਗਰ ਦੋ ਜਣਿਆਂ ਨੇ ਪੀਣਾ ਤਾਂ ਤੁਸੀਂ ਦੋ ਗਲਾਸ ਦੁੱਧ ਤੇ ਪਾ ਲਓ, ਇਹ ਚਮਚੇ ਤਿੰਨ ਪਾ ਲਓ ਹਨਾ, ਡੇਢ ਡੇਢ ਚਮਚਾ ਪਾ ਲਓ ਮਤਲਬ ਕਿ। ਫਿਰ ਤੁਸੀਂ ਨੇ ਹਨਾ ਜਦੋਂ ਗੁਣਗੁਣਾ ਜਿਹਾ ਹੋ ਜੇ, ਮਤਲਬ ਕਿ ਵੀ ਪੀਣ ਯੋਗ ਹੋ ਜੇ, ਉਹਦੇ ਵਿੱਚ ਚਾਹੇ ਤਾਂ ਤੁਸੀਂ ਧਾਗਾ ਮਿਸਰੀ ਪਾ ਲਓ, ਚਾਹੇ ਤੁਸੀਂ ਥੋੜੀ ਸ਼ੱਕਰ ਜਾਂ ਗੁੜ ਪਾ ਲਓ। ਫਿਰ ਤੁਸੀਂ ਸ਼ਾਮ ਨੂੰ ਹਨਾ ਪੈਣ ਵੇਲੇ ਇਸ ਚੀਜ਼ ਨੂੰ ਪੀਣਾ ਹੈਗਾ। ਤੁਸੀਂ ਇੱਕ ਮਹੀਨਾ ਹਨਾ ਲਗਾਤਾਰ ਕਰਿਓ, ਫਿਰ ਦੇਖਿਓ ਤੁਹਾਡੇ ਸਰੀਰ ਨੂੰ, ਤੁਹਾਡੀ ਬਾਡੀ ਨੂੰ ਹਨਾ ਕਿੰਨਾ ਜ਼ਿਆਦਾ ਫਰਕ ਪੈਂਦਾ। ਤੇ ਸਵੇਰੇ ਵੇਲੇ ਤੁਸੀਂ ਇੱਕ ਇੱਕ ਖੀਰਾ ਹਨਾ ਜ਼ਰੂਰ ਖਾਣਾ ਸ਼ੁਰੂ ਕਰੋ, ਕਿਉਂਕਿ ਖੀਰੇ ਨਾਲ ਤੁਹਾਡੇ ਸਰੀਰ ਦੀਆਂ ਅੱਧੀਆਂ ਤੋਂ ਵੱਧ ਬਿਮਾਰੀਆਂ ਨਾ ਖਤਮ ਹੁੰਦੀਆਂ ਨੇ। ਤੁਹਾਡੇ ਸਰੀਰ ਦੇ ਵਿੱਚ ਪਾਣੀ ਦੀ ਕਮੀ ਹੈ, ਤੁਹਾਡੇ ਸਰੀਰ ਦੇ ਵਿੱਚ ਕੋਈ ਹਨਾ ਜ਼ਹਿਰੀਲਾ, ਜਿੱਦਾਂ ਕਿ ਆਪਣਾ ਖੂਨ ਆਪਾਂ ਕਹਿੰਦੇ ਵੀ ਗੰਦਾ ਹੋ ਗਿਆ ਹਨਾ, ਇੱਕ ਐਂਟੀਬਾਇਓਟਿਕ ਦਾ ਕੰਮ ਕਰਦਾ ਹੈ ਨਾ। ਇਹਨੂੰ ਤੁਸੀਂ ਜ਼ਰੂਰ ਉਹ ਕਰੋ, ਕੋਸ਼ਿਸ਼ ਕਰੋ। ਅਗਰ ਤੁਸੀਂ ਹੋ ਸਕੇ ਤਾਂ ਥੋੜੀ ਜਿਹੀ ਹਲਦੀ ਵੀ ਪਾ ਕੇ ਪੀ ਸਕਦੇ ਹੋ ਤਾਂ ਥੋੜੀ ਜਿਹੀ ਚੁਟਕੀ ਹਲਦੀ ਵੀ ਪੀ ਲਓ, ਕਿਉਂਕਿ ਉਹਦੇ ਨਾਲ ਤੁਹਾਡੇ ਹੱਡ ਗੋਡੇ ਨੇ ਜਿਹੜੇ ਨਾ, ਇਹਨਾਂ ਨੂੰ ਵੀ ਕਾਫੀ ਜ਼ਿਆਦਾ ਰਾਹਤ ਮਿਲਦੀ ਹੈ, ਦਰਦ ਵਗੈਰਾ ਨਹੀਂ ਹੁੰਦਾ ਹਨਾ। ਤੇ ਅਗਲੀ ਗੱਲ, ਇੱਕ ਅਲਸੀ ਦੀਆਂ ਪਿੰਨੀਆਂ ਬਣਦੀਆਂ ਨੇਗੀਆਂ ਨਾ, ਉਹਦੇ ਨਾਲ ਤੁਹਾਡੇ ਜਿਹੜੇ ਸਰੀਰ ਦੇ ਵਿੱਚ, ਲੱਤਾਂ ਦੇ ਵਿੱਚ, ਢੂਹੀ ਦੇ ਵਿੱਚ ਦਰਦ ਹੁੰਦਾ ਜਾਂ ਵੀਕਨੈਸ ਹੁੰਦਾ, ਥੋੜਾ ਜਿਹਾ ਕੰਮ ਕਰਕੇ ਆਪਾਂ ਥੱਕ ਜਾਂਦੇ ਆ ਨਾ, ਉਹਦੇ ਵਾਸਤੇ ਉਹ ਬਹੁਤ ਬੈਨੀਫਿਟ ਹੈ। ਇੱਕ ਪਿੰਨੀ ਤੁਸੀਂ ਨੇ ਹਨਾ ਉਹਦੀ ਅਲਸੀ ਦੀ ਖਾਣੀ ਹੈ। ਉਹਦੀ ਮੈਂ ਲਿੰਕ ਪਾ ਦੂੰਗੀ ਡਿਸਕ੍ਰਿਪਸ਼ਨ ਦੇ ਵਿੱਚ, ਕਿਉਂਕਿ ਵੀਡੀਓ ਦੇ ਵਿੱਚ ਸਾਰੇ ਦੱਸਿਆ ਹੋਇਆ ਮੇਰਾ ਬਣਾਉਣਾ ਵੀ ਕਿਸ ਤਰੀਕੇ ਨਾਲ ਉਹਨਾਂ ਨੂੰ ਬਣਾਉਣਾ ਹੈਗਾ, ਤੁਸੀਂ ਉਹ ਜ਼ਰੂਰ ਦੇਖ ਲੈਣਾ। ਜਿਹੜੇ ਹਨਾ ਸਰਦੀਆਂ ਆਉਣਗੀਆਂ, ਹੁਣ ਬਣਾ ਕੇ ਰੱਖ ਲਿਓ ਤੁਸੀਂ। ਤੇ ਤੀਸਰੀ ਗੱਲ ਹਨਾ, ਕਈ ਹੁੰਦਾ ਵੀ ਸਾਡੇ ਬੱਚੇ ਦਾ ਹਾਈਟ ਨਹੀਂ ਵੱਧ ਰਹੀ, ਵੀਕਨੈਸ ਜ਼ਿਆਦਾ ਹੈਗੀ, ਤਾਂ ਤੁਸੀਂ ਨਾ ਇੱਕ ਬਾਂਸ ਦਾ ਮੁਰੱਬਾ ਮਿਲਦਾ, ਇੱਕ ਗਾਜਰ ਦਾ ਮੁਰੱਬਾ, ਦੋਨੋਂ ਲੈ ਕੇ ਇੱਕ ਇੱਕ ਪੀਸ ਹਨਾ ਡੇਲੀ ਖਾਣਾ ਸ਼ੁਰੂ ਕਰੋ। ਫਿਰ ਦੇਖਿਓ ਤੁਹਾਡੇ ਹਨਾ ਸਰੀਰ ਦੇ ਵਿੱਚ ਕਿਵੇਂ ਤਾਕਤ ਆਉਂਦੀ ਹੈਗੀ। ਜਿੰਨੀ ਵੀ ਵੀਕਨੈਸ ਹੈ ਹਨਾ ਤੁਹਾਡੀ ਸਰੀਰ ਦੀ, ਇਹ ਤਿੰਨੇ ਚੀਜ਼ਾਂ ਤੁਸੀਂ ਕਰਿਓ, ਇੱਕ ਮਹੀਨੇ ਦੇ ਵਿੱਚ ਤੁਹਾਨੂੰ ਫਰਕ ਮਹਿਸੂਸ ਹੋਊਗਾ ਵੀ ਹਾਂ ਮੈਂ ਮੇਰੀ ਬਾਡੀ ਹੈ ਜਿਹੜੀ ਹੈ ਨਾ ਕਿੰਨੀ ਕੁ ਰਿਕਵਰੀ ਕਰ ਰਹੀ ਹੈ। ਤੁਹਾਨੂੰ ਜਿਹੜਾ ਸਾਰਾ ਦਿਨ ਥੱਕਿਆ ਥੱਕਿਆ ਸਰੀਰ ਰਹਿੰਦਾ ਨਾ, ਜਦੋਂ ਤੁਸੀਂ ਸਵੇਰੇ ਉੱਠੋਗੇ ਨਾ ਕਾਫੀ ਜ਼ਿਆਦਾ ਤਰੋਤਾਜ਼ਾ ਮਹਿਸੂਸ ਹੋਊਗਾ। ਤੇ ਇੱਕ ਨਾ ਸਵੇਰੇ ਦੇ ਜਿਹੜਾ ਮੈਂ ਦੱਸਿਆ ਤੁਹਾਨੂੰ ਵੀ ਖੀਰਾ ਜ਼ਰੂਰ ਖਾਣਾ ਹੈਗਾ, ਖੀਰਾ ਖਾ ਕੇ ਹਨਾ ਤੁਸੀਂ ਥੋੜੀ ਬਹੁਤੀ ਸੈਰ ਵੀ ਕਰ ਲਓਗੇ ਤਾਂ ਉਸ ਨਾਲ ਵੀ ਕਾਫੀ ਜ਼ਿਆਦਾ ਫਰਕ ਪਊਗਾ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਇਸ ਤਰੀਕੇ ਦੀਆਂ ਹੋਰ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਤੁਹਾਡਾ ਸਪੋਰਟ ਤੇ ਪਿਆਰ ਮੈਨੂੰ ਬਹੁਤ ਜ਼ਿਆਦਾ ਚਾਹੀਦਾ। ਤੇ ਵਾਹਿਗੁਰੂ ਜੀ ਸਾਰਿਆਂ ਨੂੰ ਹਨਾ ਤੰਦਰੁਸਤੀਆਂ ਬਖਸ਼ਣ। ਸਤਿ ਸ਼੍ਰੀ ਅਕਾਲ।